ਜੇ ਤੁਸੀਂ ਕੈਨੇਡਾ ਪ੍ਰਵਾਸ ਦੀ ਗੱਲ ਸੋਚ ਰਹੇ ਹੋ, ਤਾਂ ਇਹ ਖਬਰ ਤੁਹਾਡੇ ਦਿਲ ਦੀ ਧੜਕਣ ਬਦਲ ਦੇਵੇਗੀ। ਸਰਕਾਰ ਨੇ ਐਕਸਪ੍ਰੈਸ ਐਂਟਰੀ ਸਿਸਟਮ ਵਿੱਚ ਇੱਕ ਐਸਾ ਬੰਬ ਫੋੜ ਦਿੱਤਾ ਹੈ ਜਿਸ ਨੇ ਹਜ਼ਾਰਾਂ ਲੋਕਾਂ ਦੀਆਂ ਉਮੀਦਾਂ ਨੂੰ ਧੂੜ-ਧੂੜ ਕਰ ਦਿੱਤਾ। ਪੰਜੀ ਮਾਰਚ ਦੋ ਹਜ਼ਾਰ ਪੰਜੀ ਤੋਂ ਨੌਕਰੀ ਆਫਰ ਦੇ ਪੁਆਇੰਟਸ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ ਹੈ। ਕਰੋੜਾਂ ਰੁਪਏ ਦੀ ਧੋਖਾਧੜੀ, ਜਿੱਥੇ ਲੋਕ ਨਕਲੀ ਨੌਕਰੀ ਆਫਰ ਖਰੀਦਣ ਲਈ ਲੱਖਾਂ ਰੁਪਏ ਖਰਚ ਕਰਦੇ ਸਨ। ਸਰਕਾਰ ਨੇ ਇਸ ਨੂੰ ਮਨੁੱਖੀ ਪੂੰਜੀ ਦੇ ਨਾਮ ਤੇ ਢਾਹ ਦਿੱਤਾ, ਪਰ ਸੱਚਾਈ ਇਹ ਹੈ ਕਿ ਹੁਣ ਬਿਨਾਂ ਕਨੈਕਸ਼ਨ ਵਾਲੇ ਲੋਕਾਂ ਲਈ ਦਰਵਾਜ਼ੇ ਬਹੁਤ ਛੋਟੇ ਹੋ ਗਏ ਹਨ। ਇਸ ਤਬਦੀਲੀ ਦਾ ਮਤਲਬ ਸਮਝੋ। ਪਹਿਲਾਂ ਦੋ ਸੌ ਪੁਆਇੰਟਸ ਵਾਲੀ ਨੌਕਰੀ N O C zero ਜਾਂ ਪੰਜਾਹ ਪੁਆਇੰਟਸ ਵਾਲੀ ਨੌਕਰੀ N O C ਇੱਕ ਦੋ ਤਿੰਨ ਤੁਹਾਨੂੰ ਕੈਨੇਡਾ ਦੇ ਵੀਜ਼ੇ ਦੇ ਨੇੜੇ ਪਹੁੰਚਾ ਸਕਦੀ ਸੀ, ਪਰ ਹੁਣ ਇਹ ਸਾਰੇ ਪੁਆਇੰਟਸ ਗਾਇਬ। ਇਮੀਗ੍ਰੇਸ਼ਨ ਮਿਨਿਸਟਰ ਦੀਆਂ ਰਹੱਸਮਈ ਗੱਲਾਂ ਨੇ ਹੋਰ ਉਲਝਣ ਪੈਦਾ ਕੀਤੀ। ਕੁਆਲੀਫਾਈਂਗ ਜੌਬ ਆਫਰ ਦੀ ਪਰਿਭਾਸ਼ਾ ਤਾਂ ਬਚੀ ਹੈ, ਪਰ ਪੁਆਇੰਟਸ ਨਹੀਂ। ਕੀ ਇਹ ਕੋਈ ਗੂੜ੍ਹੀ ਸਾਜ਼ਿਸ਼ ਹੈ ਜਾਂ ਸਿਰਫ ਅਸਥਾਈ ਖੇਡ? Post graduate work permit holders, ਜਿਨ੍ਹਾਂ ਨੂੰ ਪਹਿਲਾਂ ਨੌਕਰੀ ਆਫਰ ਦੀ ਕਮੀ ਕਾਰਨ I T A ਨਹੀਂ ਮਿਲਦਾ ਸੀ, ਹੁਣ ਉਹਨਾਂ ਦੇ ਸੁਪਨੇ ਸਾਕਾਰ ਹੋਣਗੇ। ਉਹ ਲੋਕ ਜਿਨ੍ਹਾਂ ਕੋਲ ਉੱਚੀ ਡਿਗਰੀ, ਅੰਗਰੇਜ਼ੀ ਦੀ ਮਹਾਰਤ ਅਤੇ ਕੈਨੇਡੀਅਨ ਤਜਰਬਾ ਹੈ, ਉਹਨਾਂ ਦੀ C R S ranking ਬਹੁਤ ਵਧੀਆ ਜਾਊ। ਉਹ ਲੋਕ ਜੋ ਨੌਕਰੀ ਆਫਰ ਦੇ ਸਹਾਰੇ P R ਲੈਣ 'ਚ ਜੁਟੇ ਸਨ, ਖਾਸ ਕਰਕੇ ਨਵੇਂ ਇਮੀਗ੍ਰੈਂਟਸ ਜਿਨ੍ਹਾਂ ਨੇ ਨੌਕਰੀ ਲਈ ਲੱਖਾਂ ਰੁਪਏ ਖਰਚ ਕੀਤੇ, ਹੁਣ ਉਹਨਾਂ ਦਾ ਸਭ ਕੁਝ ਤਰਾਹ ਦਾ ਤਰਾਹ ਰਹਿ ਗਿਆ। ਜਿਨ੍ਹਾਂ ਦੇ ਹੱਥ ਵਿੱਚ ਕੈਨੇਡੀਅਨ ਤਜਰਬਾ, ਡਿਗਰੀ ਅਤੇ ਭਾਸ਼ਾ ਦੀ ਤਾਕਤ ਹੈ, ਉਹਨਾਂ ਲਈ ਇਹ ਤਬਦੀਲੀ ਸੁਨਹਿਰੀ ਤੋਹਫ਼ਾ ਬਣ ਗਈ। ਪਰ ਦੂਜੇ ਪਾਸੇ ਉਹ ਲੋਕ ਜੋ ਨੌਕਰੀ ਆਫਰ ਦੇ ਨਾਮ ਤੇ ਲੱਖਾਂ ਰੁਪਏ ਫੂਕ ਚੁੱਕੇ ਸਨ, ਹੁਣ ਆਪਣੇ ਫੋਨ ਤੇ I R C C the email ਖੋਲ੍ਹਣ ਤੋਂ ਵੀ ਡਰ ਰਹੇ ਹਨ। ਸਰਕਾਰ ਦਾ ਦਾਅਵਾ ਧੋਖਾਧੜੀ ਰੋਕਣਾ ਹੈ, ਪਰ ਅਸਲੀਅਤ ਵਿੱਚ ਇਹ ਇੱਕ ਚਲਾਕ ਰਣਨੀਤੀ ਹੈ। ਕੈਨੇਡਾ ਹੁਣ ਉਹਨਾਂ ਨੂੰ ਤਰਜੀਹ ਦੇ ਰਿਹਾ ਹੈ ਜੋ ਪਹਿਲਾਂ ਹੀ ਇਸ ਦੀ ਮਿੱਟੀ ਤੇ ਪੈਰ ਟਿਕਾ ਚੁੱਕੇ ਹਨ। ਵਿਦਿਆਰਥੀਆਂ ਦੀਆਂ ਸਾਹਾਂ ਵਿੱਚ ਸਾਹ ਰੁਕ ਗਿਆ ਹੈ। ਕਈਆਂ ਦੇ ਵੀਜ਼ੇ ਖਤਮ ਹੋਣ ਵਾਲੇ ਹਨ ਅਤੇ ਉਹਨਾਂ ਨੂੰ ਦੇਸ਼ ਛੱਡਣ ਦੀ ਨੋਟਿਸ ਮਿਲ ਸਕਦੀ ਹੈ। ਪਰ ਇਹ ਸਿਰਫ ਸ਼ੁਰੂਆਤ ਹੈ। ਭਵਿੱਖ ਵਿੱਚ C R S ਦੇ ਸਕੋਰ ਆਕਾਸ਼ ਛੂਹਣਗੇ ਅਤੇ ਸਿਰਫ ਉਹੀ ਬਚਣਗੇ ਜਿਨ੍ਹਾਂ ਕੋਲ ਮਾਸਟਰਜ਼ ਡਿਗਰੀ, ਤਿੰਨ ਸਾਲ ਦਾ ਤਜਰਬਾ ਜਾਂ ਦੋਵੇਂ ਭਾਸ਼ਾਵਾਂ ਦੀ ਮਸ਼ੀਨੀ ਮਹਾਰਤ ਹੋਵੇਗੀ। ਹਾਲਾਂਕਿ ਇੱਕ ਗੁਪਤ ਸੁਝਾਅ ਹਵਾ ਵਿੱਚ ਤੈਰ ਰਿਹਾ ਹੈ। ਜੇਕਰ ਕੈਨੇਡਾ ਨੂੰ ਮਜਬੂਰੀ ਮਹਿਸੂਸ ਹੋਈ, ਤਾਂ ਨੌਕਰੀ ਆਫਰ ਪੁਆਇੰਟਸ ਦਾ ਪਿਸਤੌਲ ਦੁਬਾਰਾ ਲੋਡ ਹੋ ਸਕਦਾ ਹੈ।